ਆਸਾ ਮਹੱਲਾ ਪੰਜਵਾ। ਦਿਨ ਰਾਤ ਕਮਾਇ ਅੜੋ ਸੋ ਆਇਓ ਮਾਥੈ।
ਹਾਂ, ਇਹ ਇਸੇ ਤਰ੍ਹਾਂ ਹੀ ਉਚਾਰਨ ਕਰਨਾ। ਕਮਾਇੜੋ, ਕਮਾਇੜੋ ਨਹੀਂ ਕਹਿਣਾ, ਐੜਾ ਵੀ ਵਿੱਚ ਹੈ। ਦਿਨ ਰਾਤ ਕਮਾਇੜੋ ਸੋ ਆਇਓ ਮਾਥੈ।
ਜਿਸ ਪਾਸ ਲੁਕਾਇ ਦੜੋ।
ਇਹ ਇਹਦੇ ਵਿੱਚ ਐੜਾ ਨਹੀਂ ਹੈ, ਲੁਕਾਏ ਦੜੋ।
ਜਿਸ ਪਾਸ ਲੁਕਾਏ ਦੜੋ ਸੋ ਸੋ ਵੇਖੀ ਸਾਥੈ। ਸੰਗ ਦੇਖੈ ਕਰਨ ਹਾਰਾ ਕਾਇ ਪਾਪ ਕਮਾਈਐ। ਸੁ ਕ੍ਰਿਤ ਕੀਜੈ ਨਾਮ ਲੀਜੈ।
ਸੁਕ੍ਰਿਤ ਪਾਠ ਇਕੱਠਾ ਹੀ ਹੈ। ਸੁਕ੍ਰਿਤ ਕੀਜੈ ਨਾਮ ਲੀਜੈ।
ਸੁ ਕ੍ਰਿਤ ਕੀਜੈ ਨਾਮ ਲੀਜੈ ਨਰਕ ਮੂਲ ਨਾ ਜਾਈਐ। ਆਠ ਪਹਿਰ ਹਰ ਨਾਮ ਸਿਮਰਹੁ ਚੱਲੈ ਤੇਰਾ ਸਾਥੇ। ਭਜ ਸਾਧ ਸੰਗਤ ਸਦਾ ਨਾਨਕ ਮਿਟਹਿ ਦੋਖ ਕਮਾਤੇ। ਵਲਵੰਚ ਕਰ ਉਦਰ ਭਰਹਿ।
ਇਹ ਵਾਲ ਵੰਚ ਵੱਖਰਾ ਪਾਠ ਹੈ, ਯਾਨੀ ਸੰਬੰਧਕ ਜਾ ਹੈ। ਵਾਲ ਵੰਚ ਕਰ ਉਦਰ ਭਰਹਿ, ਵਾਲ ਵੰਚ ਦਾ ਯਾਨੀ ਵਲ ਛਲ ਕਰਕੇ ਢਿੱਡ ਭਰਦਾ ਹੈ।
ਵਾਲ ਵੰਚ ਕਰ ਉਦਰ ਭਰਹਿ।
ਭਰਹਿ, ਭਰਹਿ ਹਾਹੀ ਇਉਂ ਨਹੀਂ, ਉਦਰ ਭਰਹਿ, ਇੱਥੇ ਵਿਸਰਾਮ।
ਵਾਲ ਵੰਚ ਕਰ ਉਦਰ ਭਰਹਿ।
ਵਾਲ ਵੰਚ ਕਰ, ਇੱਥੇ ਠਮਕ, ਉਦਰ ਭਰਹਿ।
ਵਾਲ ਵੰਚ ਕਰ ਉਦਰ ਭਰਹਿ ਮੂਰਖ ਗਾਵਾਰਾ। ਸਭ ਕਿਛ ਦੇ ਰਹਿਆ ਹਰ ਦੇਵਨ ਹਾਰਾ। ਦਾਤਾਰ ਸਦਾ ਦਇਆਲ ਸੁਆਮੀ ਕਾਏ ਮਨਹੁ ਵਿਸਾਰੀਐ। ਮਿਲ ਸਾਧ ਸੰਗੇ ਭਜ ਨਿਸੰਗੇ ਕੁਲ ਸਮੂਹਾ ਤਾਰੀਐ। ਸਿੱਧ ਸਾਧਕ ਦੇਵ ਮੋਨ ਜਨ ਭਗਤ ਨਾਮ ਆਧਾਰਾ। ਬਿਨਵੰਤ ਨਾਨਕ ਸਦਾ ਭਜੀਐ ਪ੍ਰਭ ਏਕ ਕਰਣੈ ਹਾਰਾ। ਖੋਟ ਨਾ ਕੀਚਈ ਪ੍ਰਭ ਪਰਖਣ ਹਾਰਾ। ਕੂੜ ਕਪਟ ਕਮਾਵਦੜੇ ਜਨਮਹਿ ਸੰਸਾਰਾ। ਸੰਸਾਰ ਸਾਗਰ ਤਿਨੀ ਤਰਿਆ ਜਿਨੀ ਏਕ ਧਿਆਇਆ। ਤਾਜ ਕਾਮ ਕ੍ਰੋਧ ਅਨਿੰਦ ਨਿੰਦਾ ਪ੍ਰਭ ਸਰਣਾਈ ਆਇਆ। ਜਲ ਥਾਲ ਮਹੀਲ ਰਵਿਆ ਸੁਆਮੀ ਊਚ ਅਗਮ ਅਪਾਰਾ। ਬਿਨਵੰਤ ਨਾਨਕ ਟੇਕ ਜਾਨਕੀ ਚਰਨ ਕਮਲ ਆਧਾਰਾ। ਪੇਖ ਹਰ ਚੰਦੌਰੜੀ ਅਸਥਿਰ ਕਿਛ ਨਾਹੀ।
ਇਹ ਪਾਦ ਬੜਾ ਧਿਆਨ ਨਾਲ ਉਚਾਰਨ ਕਰਨਾ ਹੈ। ਆਮ ਗ੍ਰੰਥੀ ਸਿੰਘ, ਪਾਠੀ ਸਿੰਘ ਹਰ ਚੰਦੋਰੜੀ ਉਚਾਰ ਦਿੰਦੇ ਹਨ। ਹਰ ਇੱਥੇ ਵੀ ਡੈਸ਼ ਦੇਣੀ ਹੈ। ਚੰਦੌਰ, ਇੱਥੇ ਵੀ ਡੈਸ਼ ਦੇ ਦੇਣੀ ਹੈ, ਨਾਲ ਬੋਲ ਦੇਣਾ ੜੀ, ਯਾਨੀ ਪਾਠ ਇਕੱਠਾ ਹੀ ਹੈ। ਸਮਝਾਉਣ ਲੱਗਿਆਂ ਦੋ ਡੈਸ਼ਾਂ ਦੇ ਕੇ ਉਚਾਰਨ ਕਰਾਂਗੇ ਤਾਂ ਸ਼ੁੱਧ ਹੋਏਗਾ। ਚੰਦੌਰ ਪੋਲਾ ਵੀ ਨਹੀਂ ਬੋਲਣਾ ਹੈ, ਚੰਦੌਰ।
ਚੰਦੌਰੜੀ।
ਹਰ ਚੰਦੌਰੜੀ ਪੇਖ ਹਰ ਚੰਦੌਰੜੀ ਅਸਥਿਰ ਕਿਛ ਨਾਹੀ।
ਪੇਖ ਹਰ ਚੰਦੌਰੜੀ ਅਸਥਿਰ ਕਿਛ ਨਾਹੀ। ਮਾਇਆ ਰੰਗ ਜੇਤੇ ਸੇ ਸੰਗ ਨਾ ਜਾਹੀ। ਹਰ ਸੰਗ ਸਾਥੀ ਸਦਾ ਤੇਰੈ।
ਹਰ ਇੱਥੇ ਯਮਕ ਲੱਗ ਜੇਗੀ, ਹਰ ਸੰਗ ਸਾਥੀ ਸਦਾ ਤੇਰੈ।
ਦਿਨ ਸੋ ਰੈਣ ਸਮਾਲੀਐ। ਹਰ ਏਕ ਬਿਨ ਕਛ ਅਵਰ ਨਾਹੀ। ਭਾਉ ਦੁਤੀਆ ਜਾਲੀਐ। ਮੀਤ ਜੋਬਨ ਮਾਲ ਸਰਬਸ ਪ੍ਰਭ ਏਕ ਕਰ ਮਨ ਮਾਹੀ।
ਹਾਂ, ਪਾਠ ਸਰਬਸ ਇਕੱਠਾ ਹੀ ਹੈ, ਪਰ ਜੇ ਡੈਸ਼ ਦੇਣੀ ਹੈ ਥੋੜੀ ਜਿਹੀ ਤਾਂ ਬੱਬੇ ਤੇ ਸੱਸੇ ਦੇ ਵਿੱਚ ਦੇਣੀ ਹੈ, ਸਰਬਸ।
ਬਿਨਵੰਤ ਨਾਨਕ ਵੱਡ ਭਾਗ ਪਾਈਐ ਸੂਖ ਸਹਿਜ ਸਮਾਹੀ।
ਆਸਾ ਮਹੱਲਾ ਪੰਜਵਾ ਸ਼ੰਤ ਘਰ ਅਠਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਮਲਾ ਭ੍ਰਮ ਭੀਤ ਕਮਲਾ ਕਮਲਾ ਭ੍ਰਮ ਭੀਤ ਕਮਲਾ ਭ੍ਰਮ ਭੀਤ ਹੇ, ਤੀਖਣ ਮਦ ਵਿਪਰੀਤ ਹੇ, ਅਵਦ ਆਕਾਰਥ ਜਾਤ।
ਇਹ ਪੰਕਤੀ ਦੇ ਦੋ ਵਿਸਰਾਮ ਹਨ। ਕਮਲਾ ਭ੍ਰਮ ਭੀਤ, ਕਮਲਾ ਭ੍ਰਮ ਭੀਤ ਹੇ, ਇਹ ਪਹਿਲਾ ਇੱਥੇ ਹੈ ਵਿਸਰਾਮ। ਦੂਸਰਾ ਤੀਖਣ ਮਦ ਵਿਪਰੀਤ ਹੇ, ਫਿਰ ਹੈ ਅਵਧ ਅਖਾਰ ਅਵਧ ਅਕਾਰਥ ਜਾਤ।
ਗਹਿਬਰ ਬਨ ਘੋਰ ਗਹਿਬਰ ਬਨ ਘੋਰ ਹੇ।
ਪਹਿਲਾ ਇੱਥੇ ਵਿਸਰਾਮ ਹੈ। ਗਹਿਬਰ ਬਨ ਘੋਰ, ਗਹਿਬਰ ਬਨ ਘੋਰ ਹੇ,
ਗ੍ਰਹਿ ਮੂਸਤ ਮਨ ਚੋਰ ਹੇ।
ਦੂਸਰਾ ਇੱਥੇ ਹੈ।
ਦਿਨ ਕਰੋ ਅਨਦਿਨ ਖਾਤ।
ਦਿਨ ਕਰੋ ਪਾਠ ਇਕੱਠਾ ਹੀ ਕਰਨਾ ਹੈ। ਦਿਨ ਕਰੋ ਅਨ ਦਿਨ ਖਾਤ।
ਦਿਨ ਖਾਤ ਜਾਤ ਬਿਹਾਤ ਪ੍ਰਭ ਬਿਨ, ਮਿਲਹੁ ਪ੍ਰਭ ਕਰਣਾ ਪਤੇ।
ਦਿਨ ਇੱਥੇ ਯਮਕ ਲਾ ਦੇਣੀ ਹੈ। ਖਾਤ ਜਾਤ ਬਿਹਾਤ ਪ੍ਰਭ ਬਿਨ, ਇੱਥੇ ਵਿਸਰਾਮ। ਦਿਨ ਖਾਤ ਜਾਤ ਬਿਹਾਤ ਪ੍ਰਭ ਬਿਨ, ਇੱਥੇ ਵਿਸਰਾਮ। ਮਿਲੋ ਪ੍ਰਭ ਕਰੁਣਾਪਤੇ, ਇਹ ਸੰਬੰਧਕ ਪਾਠ ਹੈ।
ਜਨਮ ਮਰਨ ਅਨੇਕ ਬੀਤੇ, ਪ੍ਰਿਯ ਸੰਗ ਬਿਨ ਕਛ ਨਹਿ ਗਤੇ।
ਕਾਛ ਨਹਿ ਗਤੇ।
ਕੁਲ ਰੂਪ ਧੂਪ ਗਿਆਨ ਹੀਨੀ, ਤੁਝ ਬਿਨਾ ਮੋਹਿ ਕਵਣ ਮਾਤ। ਕਰ ਜੋੜ ਨਾਨਕ ਸਰਣ ਆਇਓ, ਪ੍ਰਿਆ ਨਾਥ ਨਰਹਰ ਕਰਹੁ ਗਾਤ।
ਪ੍ਰਿਆ ਐੜੇ ਕੰਨਾ ਨਹੀਂ ਲਾ ਦੇਣਾ, ਪ੍ਰਿਯ ਪ੍ਰਿਯਨਾਥ ਨਰਹਰ ਕਰਹੁ ਗਾਤ।
ਮੀਨਾ ਜਲਹੀਨ ਮੀਨਾ ਜਲਹੀਨ ਹੇ।
ਪਹਿਲਾ ਇੱਥੇ ਵਿਸਰਾਮ ਹੈ।
ਓਹ ਵਿਚਰਤ ਮਨ ਤਨ ਖੀਨ ਹੇ।
ਦੂਸਰਾ ਇੱਥੇ ਵਿਸਰਾਮ ਹੈ।
ਕਾਤ ਜੀਵਨ ਪ੍ਰਿਆ ਬਿਨ ਹੋਤ।
ਕਤ ਜੀਵਨ ਪ੍ਰਿਯ ਬਿਨ ਹੋਤ।
ਸਨਮੁਖ ਸਹਿਬਾਨ ਸਨਮੁਖ ਸਹਿਬਾਨ ਹੇ। ਮ੍ਰਿ ਸਨਮੁਖ ਸਹਿਬਾਨ ਸਨਮੁਖ ਸਹਿਬਾਨ ਹੇ।
ਹਾਂਜੀ, ਇਹ ਪਹਿਲਾ ਵਿਸਰਾਮ ਇੱਥੇ ਲਾਉਣਾ ਹੈ। ਸਨਮੁਖ ਇੱਥੇ ਯਮਕ ਲਾ ਦੇਣੀ ਹੈ। ਸਹਿਬਾਨ, ਇਹ ਸਹਿਬਾਨ ਇਕੱਠਾ ਪਾਠ ਨਹੀਂ ਕਰਨਾ, ਵੱਖਰਾ ਪਾਠ ਕਰਨਾ। ਸਨਮੁਖ ਸਹਿਬਾਨ ਇੱਥੇ ਠਮਕ ਹੈ। ਸਨਮੁਖ ਇੱਥੇ ਯਮਕ ਲਾ ਕੇ ਸਹਿਬਾਨ ਹੀ ਇੱਥੇ ਵਿਸਰਾਮ ਹੈ ਪਹਿਲਾ।
ਮ੍ਰਿਗ ਅਰਪੇ ਮਨ ਤਨ ਪ੍ਰਾਨ ਹੇ।
ਦੂਸਰਾ ਇੱਥੇ ਵਿਸਰਾਮ ਹੈ।
ਉਹ ਵੇਦਿਓ ਸਹਿਜ ਸਰੋਤ। ਪ੍ਰਿ ਪ੍ਰੀਤ ਲਾਗੀ ਮਿਲ ਬੈਰਾਗੀ।
ਪ੍ਰਿਯ ਪ੍ਰੀਤ ਲਾਗੀ ਮਿਲ ਬੈਰਾਗੀ।
ਖਿਨ ਰਹਿਣ ਧ੍ਰਿਗ ਤਨ ਤਿਸ ਬਿਨਾ। ਪਲਕਾ ਨ ਲਾਗੈ ਪ੍ਰਿਆ ਪ੍ਰੇਮ ਪਾਗੈ।
ਤੇ ਮੁਖ ਚੋਂ ਪ੍ਰਿਆ ਨਿਕਲਦਾ ਐੜੇ ਕੰਨਾ, ਰਾਰੇ ਨੂੰ ਲਾ ਦਿੰਦੇ ਆ। ਪ੍ਰਿਆ, ਪੱਪਾ ਪ ਰੇ ਰੇ ਆਇਆ ਰਾਰੇ ਸੇ ਹਰਿਆੜਾ ਪ੍ਰਿਆ।
ਚੇਤਵੰਤ ਅਨਦਿਨ ਪ੍ਰਭ ਮਨਾ। ਸ੍ਰੀ ਰੰਗ ਰਾਤੇ ਨਾਮ ਮਾਤੇ।
ਸ੍ਰੀ ਰੰਗ ਰਾਤੇ ਨਾਮ ਮੱਤੇ।
ਭੈ ਭਰਮ ਦੁਤੀਆ ਸਗਲ ਖੋਤ। ਕਰ ਮਇਆ ਦਇਆ ਦਇਆਲ ਪੂਰਨ।
ਦਇ ਦਇ ਦਇਆਲ ਇਕੱਠੇ ਹੀ ਬੋਲਣਾ। ਕਰ ਮਾਇਆ ਦਇਆ ਦਇਆਲ ਪੂਰਨ।
ਹਰ ਪ੍ਰੇਮ ਨਾਨਕ ਮਗਨ ਹੋਤ। ਅਲੀਅਲ ਗੁੰਜਾਤ ਅਲੀਅਲ ਗੁੰਜਾਤ ਹੇ।
ਨਹੀਂ ਜੀ, ਇਹ ਪਾਠ ਵੱਖਰਾ ਹੀ ਕਰਨਾ। ਅਲੀ ਆਲ ਗੁੰਜਾਤ, ਅਲੀ ਆਲ ਦਾ ਭੌਰੇ ਅਤੇ ਭੌਰੀਆਂ। ਅਲੀ ਅਲ ਗੁੰਜਾਤ, ਅਲੀ ਅਲ ਗੁੰਜਾਤ ਹੇ, ਇੱਥੇ ਵਿਸਰਾਮ ਹੈ।
ਮਕਰੰਦ ਰਸ ਬਾਸਨ ਮਾਤ ਹੇ।
ਮਕਰੰਦ ਰਸ ਬਾਸਨ ਮਾਤ ਹੇ, ਦੂਸਰਾ ਇੱਥੇ ਵਿਸਰਾਮ ਹੈ।
ਪ੍ਰੀਤ ਕਮਲ ਬੰਧਾਵਤ ਆਪ।
ਪ੍ਰੀਤ ਕਮਲ ਬੰਧਾਵਤ ਆਪ।
ਚਾਤ੍ਰਿਕ ਚਿਤ ਪਿਆਸ ਚਾਤ੍ਰਿਕ ਚਿਤ ਪਿਆਸ ਹੇ।
ਚਾਤ੍ਰਿਕ ਚਿਤ ਪਿਆਸ, ਚਾਤ੍ਰਿਕ ਚਾਤਰਕ ਰਾਰਾ ਪੂਰਾ ਨਹੀਂ ਬੋਲਣਾ। ਚਾਤ੍ਰਿਕ ਚਿਤ ਪਿਆਸ, ਚਾਤ੍ਰਿਕ ਚਿਤ ਪਿਆਸ ਹੇ।
ਘਨ ਬੂੰਦ ਬਚਿੱਤਰ ਮਨ ਆਸ ਹੇ।
ਦੂਸਰਾ ਇੱਥੇ ਵਿਸਰਾਮ।
ਅਲ ਪੀਵਤ ਬਿਨਸਤ ਤਾਪ।
ਆਲ ਪੋਲਾ ਹੀ ਬੋਲਣਾ। ਆਲ ਪੀਵਤ ਬਿਨਸਤ ਤਾਪ।
ਤਾਪਾ ਬਿਨਾਸਨ ਦੂਖ ਨਾਸਨ।
ਨਾਸਨ ਨਹੀਂ ਕਹਿਣਾ, ਨਾਸਨ ਪੋਲਾ ਹੀ ਬੋਲਣਾ।
ਮਿਲ ਪ੍ਰੇਮ ਮਨ ਤਨ ਆਤ ਘਨਾ। ਸੁੰਦਰ ਚਤੁਰ ਸੁਜਾਨ ਸੁਆਮੀ, ਕਵਨ ਰਸਨਾ ਗੁਣ ਭਣਾ। ਗਹਿ ਭੁਜਾ ਲੇਵਹੁ ਨਾਮ ਦੇਵਹੁ, ਦ੍ਰਿਸ਼ਟ ਧਾਰਤ ਮਿਟਤ ਪਾਪ।
ਮਿਟਤ।
ਮਿਟਤ ਪਾਪ। ਨਾਨਕ ਜੰਪੈ ਪਤਿਤ ਪਾਵਨ, ਹਰ ਦਰਸ ਪੇਖਤ ਨਹਿ ਸੰਤਾਪ। ਚਿਤਵੋ ਚਿਤਨਾਥ ਚਿਤਵੋ ਚਿਤਨਾਥ ਹੇ।
ਇੱਥੇ ਵਿਸਰਾਮ। ਚਿਤਵੋ ਨਹੀਂ ਕਹਿਣਾ, ਚਿਤਵਾਓ, ਊੜਾ ਹੈ ਨਾ। ਚਿਤਵਾਓ ਚਿਤਨਾਥ, ਚਿਤਵਾਓ ਚਿਤਨਾਥ ਹੀ।
ਰਖ ਲੇਵਹੁ ਸਰਣ ਅਨਾਥ ਹੇ।
ਦੂਸਰਾ ਇੱਥੇ ਵਿਸਰਾਮ ਹੈ।
ਮਿਲ ਚਾਉ ਚਾਈ ਚਾਈਲੇ ਪ੍ਰਾਨ।
ਚਾਈਲੇ ਕਿਉਂ ਬੋਲਣਾ? ਚਾਈਲੇ ਨਹੀਂ ਕਹਿਣਾ, ਨਾ ਵੱਖਰਾ ਕਹਿਣਾ ਚਾਈਲੇ, ਲਮਕਾ ਕੇ ਬੋਲਣਾ। ਚਾਈਲੇ ਪ੍ਰਾਨ।
ਸੁੰਦਰ ਤਨ ਧਿਆਨ ਸੁੰਦਰ ਤਨ ਧਿਆਨ ਹੇ।
ਪਹਿਲਾ ਇੱਥੇ ਵਿਸਰਾਮ ਲਾਉਣਾ।
ਮਨ ਲੁਬਦ ਗੋਪਾਲ ਗਿਆਨ ਹੇ।
ਲੁਬਦ ਨਹੀਂ ਕਹਿਣਾ, ਪੋਲਾ ਹੀ ਬੋਲਣਾ। ਲੁਬਦ, ਮਨ ਲੁਬਦ ਗੋਪਾਲ ਗਿਆਨ ਹੇ।
ਜਾਚਕ ਜਨ ਰਾਖਤ ਮਾਨ, ਪ੍ਰਭ ਮਾਨ ਪੂਰਨ ਦੁਖ ਬਦੀਰਨ। ਸਗਲ ਇੱਛ ਪੁਜੰਤੀਆ, ਹਰ ਕੰਠ ਲਾਗੇ ਦਿਨ ਸੁਭਾਗੇ।
ਦਿਨਸ, ਦਿਨਸ ਭਾਗੇ ਨਹੀਂ ਕਹਿਣਾ, ਨਖੇਰ ਕੇ ਪੜਨਾ। ਹਰ ਕੰਠ ਲਾਗੇ ਦਿਨ ਸੁਭਾਗੇ।
ਮਿਲ ਨਾਹ ਸੇਜ ਸੋਹੰਤੀਆ, ਪ੍ਰਭ ਦ੍ਰਿਸ਼ਟ ਧਾਰੀ ਮਿਲੇ ਮੁਰਾਰੀ।
ਦ੍ਰਿਸ਼ਟ ਸ਼ਸ਼ਾ ਨਹੀਂ ਲਾਉਣਾ। ਪ੍ਰਭ ਦ੍ਰਿਸ਼ਟ ਧਾਰੀ ਮਿਲੇ ਮੁਰਾਰੀ।
ਸਗਲ ਕਲਮਲ ਭਏ ਹਾਨ, ਬਿਨਵੰਤ ਨਾਨਕ ਮੇਰੀ ਆਸ ਪੂਰਨ, ਮਿਲੇ ਸ੍ਰੀ ਧਰ ਗੁਣ ਨਿਧਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਓੰਕਾਰ ਸਤਿ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਆਸਾ ਮਹੱਲਾ ਪਹਿਲਾ ਵਾਰ ਸ਼ਲੋਕਾ ਨਾਲ।
ਵਾਰ ਸ਼ਲੋਕਾ ਨਾਲ, ਇੱਥੇ ਠਮਕ।
ਸ਼ਲੋਕ ਵੀ ਮਹੱਲੇ ਪਹਿਲੇ ਕੇ ਲਿਖੇ।
ਇੱਥੇ ਵਿਸਰਾਮ ਲਾਉਣਾ ਹੈ। ਵਾਰ ਸ਼ਲੋਕਾ ਨਾਲ ਸ਼ਲੋਕ ਵੀ ਮਹੱਲੇ ਪਹਿਲੇ ਕੇ ਲਿਖੇ।
ਟੁੰਡੇ ਅਸ ਰਾਜਾ ਕੀ ਧੁਨੀ।
ਹਾਂਜੀ, ਟੁੰਡੇ ਅਸ ਰਾਜਾ ਕੀ ਧੁਨੀ ਲਿਖੇ। ਟੁੰਡੇ ਅਸ ਰਾਜਾ ਕੀ ਧੁਨੀ ਉਹ ਨਹੀਂ ਕਹਿਣਾ, ਧਿਆਨ ਨਾਲ ਉਚਾਰਨ ਕਰਨਾ ਹੈ। ਵਾਰ ਸ਼ਲੋਕਾਂ ਨਾਲ ਸ਼ਲੋਕ ਵੀ ਮਹੱਲੇ ਪਹਿਲੇ ਕੇ ਲਿਖੇ।
ਟੁੰਡੇ ਅਸ ਰਾਜਾ ਕੀ ਧੁਨੀ।
ਸ਼ਲੋਕ ਮਹੱਲਾ ਪਹਿਲਾ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ।
ਦਿਹਾੜੀ ਸਾਧ ਵਾਰ, ਵੱਖਰਾ ਪਾਠ ਕਰਨਾ, ਸਦਵਾਰ ਨਹੀਂ ਕਹਿਣਾ।
ਜਿਨ ਮਾਨਸ ਤੇ ਦੇਵਤੇ ਕੀਏ।
ਹਾਂਜੀ, ਜਿਨ ਮਾਨਸ ਤੇ ਦੇਵਤੇ ਕੀਏ।
ਕਰਤ ਨ ਲਾਗੀ ਵਾਰ।
ਕਰਤ ਨਾ ਲਾਗੀ ਵਾਰ।
ਮਹੱਲਾ ਦੂਜਾ। ਜੇ ਸਭ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ।
ਹਾਂ, ਜੇ ਸੌ ਨਹੀਂ ਕਹਿਣਾ, ਜੇ ਇੱਥੇ ਯਮਕ ਲਾ ਦੇਣੀ ਹੈ। ਜੇ ਸੌ ਚੰਦਾ ਉਗਵਹਿ, ਇੱਥੇ ਵਿਸਰਾਮ। ਸੂਰਜ ਚੜ੍ਹੈ ਹਜ਼ਾਰ, ਹਜ਼ਾਰ ਪੁੱਲਾ ਹੀ ਬੋਲਣਾ, ਹਜ਼ਾਰ ਨਹੀਂ ਕਹਿ ਦੇਣਾ।
ਏਤੇ ਚਾਨਣ ਹੋਦਿਆ।
ਆ ਤੇ ਬਿੰਦੀ ਲਾਉਣੀ ਹੈ। ਏਤੇ ਚਾਨਣ ਹੁਦਿਆਂ।
ਏਤੇ ਚਾਨਣ ਹੋਦਿਆਂ ਗੁਰ ਬਿਨ ਘੋਰ ਅੰਧਾਰ। ਮਹੱਲਾ ਪਹਿਲਾ। ਨਾਨਕ ਗੁਰੂ ਨ ਚੇਤਨੀ ਮਨ ਆਪਣਾ ਸੁਚੇਤ।
ਸੁਚੇਤ ਪਾਠ ਇਕੱਠਾ ਹੀ ਹੈ।
ਛੁੱਟੇ ਤਿਲ ਬੁਆੜ ਜਿਉ ਸੁੰਞੇ ਅੰਦਰ ਖੇਤ।
ਹਾਂ, ਛੁੱਟੇ ਤਿਲ ਬੁਆੜ ਜਿਉ ਸੁਈਏ ਅੰਦਰ ਖੇਤ।
ਖੇਤੈ ਅੰਦਰ ਛੁੱਟਿਆ ਕਹੋ ਨਾਨਕ ਸਉ ਨਾਹ।
ਸੌ ਨਾਹ ਵੱਖਰਾ ਪਾਠ ਹੈ। ਕਹੋ ਨਾਨਕ ਸੌ ਨਾਹ, ਜਾਂ ਨਾਹ ਨਾਮ ਖਸਮ ਦਾ, ਸੌ ਖਸਮ ਹੁੰਦੇ ਆ।
ਫੁੱਲੀਆ ਫੁੱਲੀਆ ਬੱਪੜੇ ਭੀ ਤਨ ਵਿੱਚ ਸੁਆਹ।
ਭੀ ਤਨ ਵਿੱਚ ਸੁਆਹ।
ਪੌੜੀ ਆਪੀ ਨੈ ਆਪ ਸਾਜਿਓ।
ਹਾਂ, ਆਪੀ ਨੈ, ਇਹ ਥੋੜਾ ਜਿਹਾ ਭਾਰਾ ਬੋਲਣਾ, ਆਪੀ ਨੈ ਆਪ ਸਾਜਿਓ।
ਆਪੀ ਨੈ ਰਚਿਓ ਨਾਉ ਦੁਇਈ ਕੁਦਰਤ ਸਾਜੀਐ।
ਹਾਂ, ਇਹ ਦੋਏ ਹੀ ਬੋਲਣਾ, ਦੱਦੇ ਔਂਕੜ ਈੜੀ ਸਿਹਾਰੀ ਈੜੀ ਬਿਹਾਰੀ, ਜਿਵੇਂ ਦੱਦਾ ਯਈਆ ਦੈ, ਦੱਦਾ ਯਈਆ ਔਂਕੜ ਦਈਓ, ਦੱਦਾ ਯਈਏ ਦਲਾਵਾਂ ਦਈਐ, ਦੱਦਾ ਯਈਏ ਸਿਹਾਰੀ ਦਈਏ। ਇਸੇ ਤਰ੍ਹਾਂ ਇਹਦਾ ਵੀ ਉਚਾਰਨ ਜਿਹੜਾ ਸੰਪਰਦਾ ਦੇ ਵਿੱਚ ਦੱਸਿਆ ਜਾਂਦਾ ਹੈ, ਯੀ ਦਾ ਉਚਾਰਨ ਕਰਨਾ ਏਈ, ਦੋਏਈ ਉਚਾਰਨ ਕਰਨਾ, ਦੋਏਈ ਕੁਦਰਤ ਸਾਜੀ ਹੈ। ਕਰ ਆਸਨ ਡਿਠੋ ਚਾਹੋ, ਇਹ ਕਿੱਥੇ ਪਾਠ ਆਉਂਦਾ? ਇੱਕ ਸਮਾਪਤੀ ਤੇ ਆਉਂਦਾ ਆਪਣਾ ਚੌਦਾਂ ਸੌ ਪੱਚੀ ਅੰਗ ਤੇ ਸ਼ਾਇਦ ਆਉਂਦਾ, ਦੋਏ ਹੀ ਗਣਤ ਲਾਹੇ।
ਦੋ ਹੀ ਗਲਤ ਲਾ ਆਪਣੀ ਨਜ਼ਰ।
ਹਾਂਜੀ,
ਦੁਇਈ ਕੁਦਰਤ ਸਾਜੀਐ, ਕਰ ਆਸਣ ਡਿਠੋ ਚਾਉ। ਦਾਤਾ ਕਰਤਾ ਆਪ ਤੂੰ, ਤੁਸ ਦੇਵਹਿ ਕਰਹਿ ਪਸਾਉ।
ਹਾਂ, ਤੁਸ ਥੋੜਾ ਜਿਹਾ ਦਰਮਿਆਨਾ ਜਿਹਾ ਉਚਾਰਨ ਕਰਨਾ ਹੈ। ਤੁਸ ਦੇਵਹਿ ਕਰਹਿ ਪਸਾਉ।
ਤੂੰ ਜਾਣੋਈ ਸਭਸੈ।
ਤੁਸ ਨਾਮ ਤਰੁੱਠਣ ਦਾ ਹੈ, ਪ੍ਰਸੰਨਤਾ ਦਾ ਹੈ, ਖੁਸ਼ੀ ਦਾ ਹੈ।
ਦੇ ਲੈਸੈ ਜਿੰਦ ਕਵਾਉ, ਕਰ ਆਸਣ ਡਿਠੋ ਚਾਉ।
ਸ਼ਲੋਕ ਮਹੱਲਾ ਪਹਿਲਾ। ਸੱਚੇ ਤੇਰੇ ਖੰਡ, ਸੱਚੇ ਬ੍ਰਹਮੰਡ, ਸੱਚੇ ਤੇਰੇ ਲੋਅ, ਸੱਚੇ ਆਕਾਰ, ਸੱਚੇ ਤੇਰੇ ਕਰਣੇ ਸਰਬ ਵਿਚਾਰ। ਸੱਚਾ ਤੇਰਾ ਅਮਰ, ਸੱਚਾ ਦੀਵਾਨ, ਸੱਚਾ ਤੇਰਾ ਹੁਕਮ, ਸੱਚਾ ਫੁਰਮਾਨ, ਸੱਚਾ ਤੇਰਾ ਕਰਮ, ਸੱਚਾ ਨਿਸ਼ਾਨ। ਸੱਚੇ ਤੁਧ ਆਖੈ ਲੱਖ ਕਰੋੜ, ਸੱਚਾ ਸਭ ਤਾਣ, ਸੱਚਾ ਸਭ ਜੋਰ। ਸੱਚੀ ਤੇਰੀ ਸਿਫਤ, ਸੱਚੀ ਸਾਲਾਹ, ਸੱਚੀ ਤੇਰੀ ਕੁਦਰਤ, ਸੱਚੇ ਪਾਤਸ਼ਾਹ। ਨਾਨਕ ਸੱਚ ਧਿਆਇਨ ਸੱਚ, ਜੋ ਮਰ ਜੰਮੇ ਸੋ ਕੱਚਨ ਕੱਚ। ਇਹ ਪਾਠ ਕੱਚਨ ਕੱਚ ਉਚਾਰਨ ਕਰਨਾ ਹੈ, ਯਾਨੀ ਕੱਚਿਆਂ ਨਾਲੋਂ ਵੀ ਕੱਚਾ, ਕੱਚ ਨਿਕੱਚ ਨਹੀਂ ਕਹਿਣਾ ਹੈ। ਮਹੱਲਾ ਪਹਿਲਾ। ਵੱਡੀ ਵਡਿਆਈ ਜਾ ਵੱਡਾ ਨਾਉ, ਵੱਡੀ ਵਡਿਆਈ ਜਾ ਸੱਚ ਨਿਆਉ, ਵੱਡੀ ਵਡਿਆਈ ਜਾ ਨਿਹਚਲ ਥਾਉ। ਇਹ ਜਿੰਨੇ ਵੀ ਜਾ ਪਦ ਹਨ, ਇਹਨਾਂ ਤੇ ਯਮਕ ਲਾ ਦੇਣੀ ਹੈ। ਵੱਡੀ ਵਡਿਆਈ ਜਾਣੈ ਆਲਾਉ, ਵੱਡੀ ਵਡਿਆਈ ਬੁੱਝੈ ਸਭ ਭਾਉ, ਵੱਡੀ ਵਡਿਆਈ ਜਾ ਪੁੱਛ ਨ ਦਾਤ, ਵੱਡੀ ਵਡਿਆਈ ਜਾ ਆਪੇ ਆਪ। ਇਹ ਵੱਡੀ ਢੱਡਾ ਨਹੀਂ ਲਾਉਣਾ, ਵੱਡੀ ਉਚਾਰਨ ਕਰਨਾ ਹੈ ਥੋੜਾ ਜਿਹਾ ਕੱਸ ਕੇ। ਵੱਡੀ ਵਡਿਆਈ ਜਾ ਆਪੇ ਆਪ, ਨਾਨਕ ਕਾਰ ਨਾ ਕਥਨੀ ਜਾਏ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਨਾਨਕ ਇੱਥੇ ਵਿਸਰਾਮ ਹੈ। ਕਾਰ ਨਾ ਕਥਨੀ ਜਾਏ। ਕੀਤਾ ਕਰਨਾ ਸਰਬ ਰਜਾਏ। ਮਹੱਲਾ ਦੂਜਾ। ਇਹੋ ਜੱਗ ਸੱਚੈ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ।
ਇਹ ਪੰਕਤੀ ਧਿਆਨ ਨਾਲ ਉਚਾਰਨ ਕਰਨੀ ਹੈ। ਆਮ ਕਹਿ ਜਾਂਦੇ ਨੇ ਇਹੋ ਜਗ ਸੱਚੇ ਕੀ, ਸੱਚੇ ਉਚਾਰਨ ਕਹਿੰਦੇ ਆ, ਸੱਚੇ ਕੀ ਹੈ ਕੋਠੜੀ, ਸੱਚਾ ਦਲਾਵਾਂ ਨਾਲ ਉਚਾਰਨ ਕਰਨਾ। ਇਹੋ ਜਗ ਸੱਚਾ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਕਨਾ ਹੁਕਮ ਸਮਾਇ ਲਏ, ਇਕਨਾ ਹੁਕਮੇ ਕਰੇ ਵਿਨਾਸ਼। ਇਕਨਾ ਭਾਣੈ ਕੱਢ ਲਏ, ਇਕਨਾ ਮਾਇਆ ਵਿੱਚ ਨਿਵਾਸ। ਏਵ ਭੀ ਆਖ ਨਾ ਜਾਪਈ, ਜੇ ਕਿਸੈ ਆਣੇ ਰਾਸ। ਕਿਸੈ ਕਸ ਕੇ ਨਹੀਂ ਬੋਲਣਾ, ਪੋਲਾ ਹੀ ਉਚਾਰਨ ਕਰਨਾ। ਜੇ ਕਿਸੈ ਆਣੇ ਰਾਸ। ਨਾਨਕ ਗੁਰਮੁਖ ਜਾਣੀਐ, ਜਾ ਕਉ ਆਪ ਕਰੇ ਪਰਗਾਸ। ਪੌੜੀ। ਨਾਨਕ ਜੀ ਉਪਾਇ ਕੈ, ਨਾਨਕ ਪਾਤੇ ਯਮਕ ਲਾ ਦੇਣੀ ਹੈ। ਨਾਨਕ ਜੀ ਉਪਾਇ ਕੈ, ਲਿਖ ਨਾਵੈ ਧਰਮ ਬਹਾਲਿਆ। ਉਥੈ ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਥਾਉ ਨਾ ਪਾਇਨ ਕੂੜਿਆਰ, ਮੁਹ ਕਾਲੈ ਦੂਜਕ ਚਾਲਿਆ। ਤੇਰਾ ਨਾਇ ਰਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲਿਆ। ਲਿਖ ਨਾਵੈ ਧਰਮ ਬਹਾਲਿਆ।
ਸ਼ਲੋਕ ਮਹੱਲਾ ਪਹਿਲਾ। ਵਿਸਮਾਦ ਨਾਦ ਵਿਸਮਾਦ ਭੇਦ।
ਯਾਨੀ ਵਿਸਮਾਦ ਤੇ ਥੋੜਾ ਜਿਹਾ ਰੋਕ ਕੇ ਬੋਲਣਾ ਹੈ। ਵਿਸਮਾਦ ਨਾਦ, ਵਿਸਮਾਦ ਵੇਦ।
ਵਿਸਮਾਦ ਜੀ ਵਿਸਮਾਦ ਭੇਦ ਵਿਸਮਾਦ ਰੂਪ ਵਿਸਮਾਦ ਰੰਗ ਵਿਸਮਾਦ ਨਾਗੇ।
ਵਿਸਮਾਦ ਤੇ ਵਿਸਰਾਮ ਹੈ।
ਵਿਸਮਾਦ ਨਾਗੇ ਫਿਰਹਿ ਜੰਤ ਵਿਸਮਾਦ ਪੌਣ ਵਿਸਮਾਦ ਪਾਣੀ ਵਿਸਮਾਦ ਅਗਨੀ।
ਵਿਸਮਾਦ ਇੱਥੇ ਵੀ ਵਿਸਰਾਮ।
ਵਿਸਮਾਦ ਅਗਨੀ ਖੇਲਹਿ ਵਿਡਾਣੀ।
ਅਗਨੀ ਖੇਡੈ ਹੈ ਵਿਡਾਣੀ।
ਵਿਸਮਾਦ ਅਗਨੀ ਖੇਡਹਿ ਵਿਡਾਣੀ। ਵਿਸਮਾਦ ਧਰਤੀ ਵਿਸਮਾਦ ਖਾਣੀ ਵਿਸਮਾਦ ਸਾਦ ਲੱਗਹਿ ਪ੍ਰਾਣੀ।
ਹਾਂਜੀ, ਵਿਸਮਾਦ ਤੇ ਵਿਸਰਾਮ।
ਵਿਸਮਾਦ ਸੰਜੋਗ ਵਿਸਮਾਦ ਵਿਜੋਗ ਵਿਸਮਾਦ ਭੁਖ ਵਿਸਮਾਦ ਭੋਗ ਵਿਸਮਾਦ ਸਿਫਤ ਵਿਸਮਾਦ ਸਾਲਾਹ ਵਿਸਮਾਦ ਉਜੜ।
ਉੱਜੜ ਝੱਜਾ ਲਾ ਕੇ।
ਵਿਸਮਾਦ ਉਜੜ ਵਿਸਮਾਦ ਰਾਹ ਵਿਸਮਾਦ ਨੇੜੈ ਵਿਸਮਾਦ ਦੂਰ ਵਿਸਮਾਦ ਵਿਸਮਾਦ ਦੇਖੈ ਹਾਜ਼ਰਾ ਹਜੂਰ।
ਹਾਂਜੀ, ਇਹ ਵੀ ਵਿਸਰਾਮ ਵਿਸਮਾਦ ਪਦ ਤੇ ਹੀ ਲਾਉਣਾ ਹੈ।
ਵਿਸ ਵੇਖ ਵਿਡਾਣ ਰਹਿਆ ਵਿਸਮਾਦ ਨਾਨਕ ਬੁੱਝਣ ਪੂਰੈ ਭਾਗ।
ਹਾਂਜੀ, ਨਾਨਕ ਪਦ ਤੇ ਵਿਸਰਾਮ।
ਮਹੱਲਾ ਪਹਿਲਾ। ਕੁਦਰਤ ਦਿਸੈ ਕੁਦਰਤ ਸੁਣੀਐ।
ਇੱਥੇ ਵਿਸਰਾਮ ਹੈ। ਕੁਦਰਤ ਦਿਸੈ ਕੁਦਰਤ ਸੁਣੀਐ। ਜਿਹੜਾ ਕੁਦਰਤ ਹੈ ਨਾ, ਇਹਨੂੰ ਥੋੜਾ ਜਿਹਾ ਸ਼ੁੱਧ ਬੋਲਣਾ। ਆਮ ਰਾਰਾ ਛੱਡ ਹੀ ਜਾਂਦੇ ਹਨ, ਕੁਦਰਤ ਇਉਂ ਬੋਲ ਜਾਂਦੇ ਆ ਜਿਵੇਂ ਹੇਠਾਂ ਰਾਰਾ ਲੱਗਿਆ ਹੁੰਦਾ। ਕੁਦਰਤ ਰਾਰਾ ਪੂਰਾ ਬੋਲਣਾ।
ਕੁਦਰਤ ਸੁਣ ਦਿਸੈ ਕੁਦਰਤ ਸੁਣੀਐ ਕੁਦਰਤ ਭਉ ਸੁਖ ਸਾਰ।
ਕੁਦਰਤ ਇੱਥੇ ਯਮਕ ਹੈ, ਭਉ ਸੁਖ ਸਾਰ। ਸਾਰੀਆਂ ਜਿੰਨੇ ਵੀ ਕੁਦਰਤ ਪਦ ਆਉਣਗੇ ਇੱਥੇ ਯਮਕ ਹੈਗੀ ਹੈ।
ਕੁਦਰਤ ਪਾਤਾਲੀ ਆਕਾਸੀ ਕੁਦਰਤ ਸਰਬ ਆਕਾਰ। ਕੁਦਰਤ ਵੇਦ ਪੁਰਾਣ ਕਤੇਬਾ ਕੁਦਰਤ ਸਰਬ ਵਿਚਾਰ। ਕੁਦਰਤ ਖਾਣਾ ਪੀਣਾ ਪਹਿਨਣ ਕੁਦਰਤ ਸਰਬ ਪਿਆਰ। ਕੁਦਰਤ ਜਾਤੀ ਬਿਨ ਜਿਨਸੀ ਰੰਗੀ ਕੁਦਰਤ ਜੀ ਜਹਾਨ। ਕੁਦਰਤ ਨੇਕੀਆ ਕੁਦਰਤ ਬਦੀਆ।
ਹਾਂਜੀ, ਕੁਦਰਤ ਨੀਕੀਆ ਕੁਦਰਤ ਬਦੀਆ।
ਕੁਦਰਤ ਮਾਨ ਅਭਿਮਾਨ ਕੁਦਰਤ ਪੌਣ ਪਾਣੀ ਬੈਸੰਤਰ।
ਪਾਠ ਇਕੱਠਾ ਹੀ ਕਰਨਾ, ਕੁਦਰਤ ਵੱਖਰਾ ਨਹੀਂ ਕਰਨਾ, ਪਾਠ ਇਕੱਠਾ ਹੀ ਹੈ ਬਸ। ਕੁਦਰਤ ਕੁਦਰਤ ਇਸ ਤਰ੍ਹਾਂ ਨਹੀਂ ਕਹਿਣਾ, ਕੁਦਰਤ ਕੁਦਰਤ।
ਕੁਦਰਤ ਪੌਣ ਪਾਣੀ ਬੈਸੰਤਰ ਕੁਦਰਤ ਧਰਤੀ ਖਾਕ। ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ ਪਾਕੀ ਨਾਈ ਪਾਕ।
ਸਭ ਤੇਰੀ ਕੁਦਰਤ ਤੂੰ ਕਾਦਿਰ ਕਰਤਾ, ਇੱਥੇ ਵਿਸਰਾਮ ਹੈ। ਪਾਕੀ ਨਾਈ ਪਾਕ।
ਨਾਨਕ ਹੁਕਮੈ ਅੰਦਰ ਵੇਖੈ ਵਰਤੈ ਤਾਕੋ ਤਾਕ।
ਵਰਤੈ ਤਾਕੋ ਤਾਕ, ਤਾਕੋ ਥੋੜਾ ਜਿਹਾ ਕਸ ਕੇ ਬੋਲ।
ਪੌੜੀ। ਆਪੀ ਨੈ ਭੋਗ ਭੋਗ ਕੈ ਹੋਏ ਭਸਮਰ ਭੌੜ ਸਿਧਾਇਆ।
ਹੋਏ ਭਾਸ ਮਾੜ, ਇਹ ਵੱਖਰਾ ਪਾਠ ਸੰਪਰਦਾ ਚ ਕਰਾਇਆ ਜਾਂਦਾ। ਹੋਏ ਭਾਸ ਮਾੜ, ਭਾਸ ਪੋਲਾ ਬੋਲਣਾ, ਮਾੜ ਭਾਰਾ ਬੋਲਣਾ, ਭਸਮੜ ਨਹੀਂ ਕਹਿਣਾ। ਹੋਏ ਭਾਸ ਮਾੜ ਭੌਰ ਸਿਧਾਇਆ।
ਆਪੀ ਨੈ ਭੋਗ ਭੋਗ ਕੈ ਹੋਏ ਭਸ ਮੜ ਭੌਰ ਸਿਧਾਇਆ। ਵੱਡਾ ਹੋਆ ਦੁਨੀਦਾਰ ਗਾਲ ਸੰਗਲ ਘੱਤ ਚਲਾਇਆ। ਅੱਗਾ ਕਰਨੀ ਕੀਰਤ ਵਾਚੀਐ ਬਹਿ ਲੇਖਾ ਕਰ ਸਮਝਾਇਆ। ਥਾਉ ਨਾ ਹੋਵਈ ਪੌਦੀ।
ਹਾਂਜੀ, ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਥਾਉ ਨਾ ਹੋਵੀ ਪੌਦੀ, ਪੌ ਦੀ ਯਾਨੀ ਦੋ ਡੈਸ਼ਾਂ ਦੇ ਕੇ ਬੋਲਾਂਗੇ ਤੇ ਸ਼ੁੱਧ ਬੋਲਿਆ ਜਾਏਗਾ। ਪੌਦੀ ਯਾਨੀ ਉਸ ਨੂੰ ਮਾਰ ਪੈਂਦਿਆਂ ਸਿਰ ਲੁਕਾਉਣ ਨੂੰ ਥਾਂ ਨਹੀਂ ਮਿਲਦੀ।
ਥਾਉ ਨਾ ਹੋਵਈ ਪੌਦੀ ਹੁਣ ਸੁਣੀਐ ਕਿਆ ਰੂਹ ਆਇਆ।
ਹੁਣ ਸੁਣੀਐ ਕਿਆ, ਇੱਥੇ ਠਮਕ ਲਾ ਕੇ ਉਚਾਰਨ ਕਰਨਾ, ਕਿਆਰੂ ਨਹੀਂ ਕਹਿ ਦੇਣਾ। ਹੁਣ ਸੁਣੀਐ ਕਿਆ ਰੂਆਇਆ, ਰੂਆਇਆ ਪਾਠ ਇਕੱਠਾ ਹੀ ਉਚਾਰਨ ਕਰਨਾ ਹੈ।
ਥਾਉ ਨਾ ਹੋਈ ਪਉ ਦੀ ਹੁਣ
ਹੋ ਵੀ ਹੋ ਵੀ ਹੈ ਜੀ, ਹੋਈ ਨਹੀਂ।
ਥਾਉ ਨਾ ਹੋਵੀ ਪਉ ਦੀ ਹੁਣ ਸੁਣੀਐ ਕਿਆ ਰੂ ਆਇਆ।
ਹੁਣ ਸੁਣੀਐ ਕਿਆ ਰੂ ਆਇਆ।
ਮਨ ਅੰਧ ਮਨ ਅੰਧੈ ਜਨਮ ਗਵਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।